ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਪ੍ਰਗਟ ਸਿੰਘ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਦੋ ਗਾਵਾਂ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ, ਦੋਵੇਂ ਗਾਵਾਂ ਤਾਜ਼ੀਆਂ ਸੂਈਆਂ ਹੋਣਗੀਆਂ। ਇਹਨਾਂ ਦੋਵਾਂ ਗਾਵਾਂ ਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੀ ਜਿਹੜੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚੱਲੀ ਜਾਂਦੇ ਵਧੀਆ ਕੰਮ ਕਾਰ?
ਵਧੀਆ ਜੀ, ਵਧੀਆ।
ਐਡਰੈਸ ਬੋਲ ਦਈਏ ਆਪਣਾ।
ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ।
ਹਾਂਜੀ। ਹਾਂਜੀ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ ਹੈਗਾ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਦੋ ਗਾਵਾਂ ਵੀਰ?
ਦੋ ਜੀ, ਦੋਵੇਂ ਤਾਜ਼ੀਆਂ ਸੂਈਆਂ।
ਦੋਵੇਂ ਤਾਜ਼ੀਆਂ ਸੂਈਆਂ ਨੇ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਚਿੱਟੀ ਗਾਂ ਤੋਂ। ਇਹ ਪਹਿਲਾਂ ਤੁਸੀਂ ਵੀ ਬਰੀਡ ਕਿਹੜੀ ਹੈ?
ਇਹ ਥਾਰ ਪਾਰਕ ਜਿਹਨੂੰ ਆਂਦੇ ਆ।
ਥਾਰ ਪਾਰਕਰ।
ਹਾਂ, ਉਹ ਆ ਜੀ।
ਠੀਕ ਹੈ ਜੀ। ਅੱਛਾ, ਸੂਆ ਦੂਜਾ ਸੀ?
ਦੂਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ?
ਬਾਰਾਂ ਤੇਰਾਂ ਦਿਨ ਹੋ ਗਏ ਵੱਛਾ ਮਗਰ।
ਅੱਛਾ ਜੀ।
ਹਾਂ।
ਤੇ ਕਿੰਨਾ ਕੁ ਦੁੱਧ ਤਿਆਰ ਹੈ?
ਦੁੱਧ ਨੌ ਤੋਂ ਦਸ ਕਿਲੋ ਆ ਜੀ ਹਲੇ।
ਠੀਕ ਹੈ ਜੀ।
ਇਹ ਘਰੋਂ ਲਈ ਕਿਸੇ ਦੇ, ਵੰਡ ਵੁੰਡ ਖਾਦਾ ਦੁੱਧ, ਚਲੋ ਬਾਰਾਂ ਬਾਰਾਂ ਤੇਰਾਂ ਕਿਲੋ ਦੇਣ ਵਾਲੀ ਆ।
ਅੱਛਾ। ਠੀਕ ਹੈ ਜੀ।
ਹਾਲੇ ਤੇ ਨੌ ਦਸ ਹੀ ਆ।
ਨੌ ਦਸ ਕਿਲੋ ਤਿਆਰ ਹੈ।
ਹਾਂ, ਜਿਹੜਾ ਸਹੀ ਆ।
ਤੇ ਮਿਲਦੀ ਮੁਲਦੀ ਵਧੀਆ?
ਵਧੀਆ, ਨਾਲ ਮਾੜਾ ਜਿਹਾ ਨਾ ਉਹਨਾਂ ਗਜਾਈ ਆ, ਭਾੜਾ ਪਾਉਂਦੇ ਨਾਲ ਵੰਡ ਪਾਉਂਦੇ ਆ।
ਅੱਛਾ ਜੀ।
ਤੇ ਨਾ ਘਰੋਂ ਲਈ ਆ ਤੇ ਉਹ ਆਂਦੇ ਸੀ ਗਜਾਏ ਡੰਗਰ ਪਹਿਲਾਂ ਨਾਲ ਹੀ ਵੀ ਥੋੜਾ ਜਿਹਾ ਭਾੜਾ ਵੀ ਮਤਲਬ।
ਮਤਲਬ ਆਮ ਲੋਕੀ ਘਰਾਂ 'ਚ ਏਦਾਂ ਕਰਦੇ ਨੇ ਨਾ, ਪੱਠੇ ਦੇ ਨਾਲ ਹੀ ਵੰਡ ਸੁੱਟ ਦਿੰਦੇ ਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਵਾਈ ਚੂਈ ਵੀਰ ਵਧੀਆ?
ਚਵਾਈ ਵਧੀਆ ਜੀ, ਚਵਾਈ ਆ।
ਚਾਰੇ ਥਣਾਂ ਧਾਰਾਂ ਵਧੀਆ ਹੁੰਦੀਆਂ?
ਮੈਂ ਨਾ ਵਧੀਆ, ਕੋਈ ਤਸੱਲੀ ਕਰਕੇ ਆਪਣੀ ਖੜੇ ਥਾਣੀ ਚੰਗਾ ਲੱਗਾ।
ਠੀਕ ਹੈ ਜੀ।
ਹਾਂਜੀ।
ਕੱਢੀਏ ਬਾਹਰ ਵੀਰ ਨੂੰ। ਲਓ ਦੋਸਤੋ, ਦੂਜਾ ਸੂਆ ਸੂਈ ਜੇ, ਥਾਰ ਪਾਰਕਰ ਬਰੀਡ ਦੇ ਵਿੱਚ ਆਉਂਦੀ ਹੈ। ਸੂਈ ਨੂੰ ਕੋਈ ਦਸ ਬਾਰਾਂ ਦਿਨ ਦਾ ਟਾਈਮ ਹੋ ਗਿਆ, ਬੱਚਾ ਵੱਛਾ ਦਿੱਤਾ ਜੇ। ਦੁੱਧ ਹੁਣ ਜਿਹੜਾ ਮੌਕੇ ਦਾ ਨੌ ਦਸ ਕਿਲੋ ਤਿਆਰ ਹੋਊਗਾ। ਤੋੜ ਕੇ ਦੁੱਧ ਤੁਹਾਨੂੰ ਦਿਖਾ ਦੇਣਾ। ਥਣਾਂ ਥਣਾਂ ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ, ਗਾਂ ਦਾ ਕੱਦ ਕਾਠ ਹਰ ਇੱਕ ਚੀਜ਼ ਤੁਸੀਂ ਵੀਡੀਓ ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ। ਚੋਣ ਜਾਣ ਦੇ ਵਿੱਚ ਵੀ ਠੰਡੀ ਹੈ?
ਠੰਡੀ ਆਈ, ਠੰਡੀ ਐ, ਇਹੋ ਤੁਹਾਨੂੰ ਦੱਸਿਆ ਨਾਲ ਮਾੜਾ ਜਿਹਾ ਭਾੜਾ ਜ਼ਰੂਰ ਪਾਉਣਾ ਪੈਂਦਾ।
ਠੀਕ ਹੈ ਜੀ।
ਬਾਕੀ ਚਵਾਈ ਵਧੀਆ।
ਚਵਾਈ ਚੂਈ ਵਧੀਆ ਤੇ। ਠੀਕ ਹੈ ਜੀ।
ਵਿਖਾ ਦਿਓ ਥਾਂ ਥੋਣੇ ਕਰਾਂ ਵਿਖਾਉਣਾ।
ਲਓ ਜੀ ਦੋਸਤੋ, ਕਰੋ ਚੈੱਕ ਦੇ ਥਣਾਂ ਦੀ ਕੁਆਲਿਟੀ। ਲੈ ਜਾਓ। ਵੀਡੀਓ ਬਣਾਉਣ ਦਾ ਟਾਈਮ ਦੋਸਤੋ ਤਕਰੀਬਨ ਕੋਈ ਦੁਪਹਿਰ ਦਾ ਕੋਈ ਇੱਕ ਵਜੇ ਦਾ ਹੋਊਗਾ।
ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਕੋਈ ਵੀ ਭੂਰ ਛੱਟਾ ਕੋਈ ਥਣਾਂ ਦੀ ਬਾਤ ਘੱਟ?
ਚਵਾ ਵਧੀਆ ਵੀਰ, ਆਪਾਂ ਤੇ ਤਸੱਲੀ ਕਰਕੇ ਲਿਆਏ, ਕੋਈ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂ,
ਤੇ ਮੁੱਲ
ਮੁੱਲ ਤੇ ਵੀਰ ਬੱਤੀ ਹਜ਼ਾਰ ਕਰਦੇ ਆ, ਤੀਹ ਦੀ ਦੇ ਦਾਂਗੇ।
ਕਿੰਨਾ ਮਾਨਤਾਨ? ਅੱਛਾ ਜੀ, ਤੀਹ ਹੋਇਆ ਕਿ ਜਸ ਕੋਈ ਹੋਰ?
ਹੋਰ ਕਰ ਦਾਂਗੇ ਕੋਈ ਨਹੀਂ, ਹਜ਼ਾਰ ਦੀ, ਉਨੱਤੀ ਦੀ ਦੇ ਦਾਂਗੇ।
ਉਨੱਤੀ ਹਜ਼ਾਰ।
ਬਾਕੀ ਕੋਈ ਫੋਨ ਲਾਵੇ ਮਾਨ ਤਾਨ ਹੋ ਜਾਊਗਾ ਜੀ।
ਅਜੇ ਹੋਰ ਹੋ ਜਾਊਗਾ।
ਹਾਂਜੀ,
ਠੀਕ ਹੈ ਜੀ। ਬੱਤੀ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ। ਉਨੱਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਛੋਟ ਛੱਪਾ ਮਾਨਤਾਨ ਤੁਹਾਡਾ ਆਇਆ ਗਿਆ ਦਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਗਾਂ ਸਾਡਾ ਦੁੱਧ ਨੌ ਦਸ ਕਿਲੋ ਤਿਆਰ ਹੈ, ਜੇ ਕੋਈ ਵੀਰ ਸੇਵਾ ਕਰੂਗਾ ਦੁੱਧ ਦੋ ਸੌ ਦਸ ਬਾਰਾਂ ਕਿਲੋ ਚਵਾ ਸਕਦੀ ਹੈ। ਦੂਜਾ ਸੂਆ ਸੂਈ ਹੈ। ਇਹਦੇ ਨਾਲ
ਬਾਕੀ ਤੁਹਾਨੂੰ ਪਤਾ ਵਾ ਵੀ ਇਹ ਗਰਮੀਆਂ ਦੇ ਵਿੱਚ ਕੋਈ ਪਰਵਾਹ ਨਹੀਂ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਇਹ ਆ ਵੀ ਗਰਮੀਆਂ ਦੇ ਵਿੱਚ ਜਰਸੀ ਕ੍ਰੋਸ ਹੈ ਨਾਲ, ਤੇ ਗਰਮੀ ਦੀ ਵੀ ਕੋਈ ਪਰਵਾਹ ਨਹੀਂ, ਦੁੱਧ ਵੀ ਇਹਨਾਂ ਦਸ ਬਾਰਾਂ ਕਿਲੋ ਦੇਈ ਜਾਣਾ।
ਠੀਕ ਹੈ ਜੀ। ਗਰਮੀ ਘੱਟ ਬਣਾਉਂਦੀਆਂ ਨੇ। ਠੀਕ ਹੈ ਜੀ। ਤੇ ਜਿਹੜੀ ਨਾਲ ਬੱਧੀ ਗਾਂ ਵੀਰ, ਇਹ ਜਿਹੜੀ ਲਾਲ ਰੰਗ ਦੀ ਗਾਂ?
ਹਾਂਜੀ, ਇਹ ਇਹ
ਹਾਂਜੀ।
ਇਹ ਵੀ ਦੂਜਾ ਸੂਆ, ਇਹ ਵੀ ਦੂਜਾ ਸੂਆ ਸੂਈ ਵੈੜ।
ਅੱਛਾ ਜੀ।
ਇਹ ਥੱਲੇ ਕੋਈ ਦਸ ਤੋਂ ਬਾਰਾਂ ਕਿਲੋ ਦੁੱਧ ਆ।
ਦਸ ਤੋਂ ਬਾਰਾਂ ਕਿਲੋ। ਸਿੰਘ ਥੋੜਾ ਜਿਹਾ ਜ਼ਰੂਰ ਦੋਸਤੋ ਹੈਗਾ ਜੇ, ਚੈੱਕ ਕਰ ਲਓ।
ਹਾਂਜੀ,
ਸੂਆ ਦੂਜਾ ਸੀ। ਇਹਦੇ ਮਗਰ ਬੱਚਾ ਵੀਰ?
ਇਹਦੇ ਮਗਰ ਵੱਛੀ ਆ ਜੀ ਸਾਹੀਵਾਲ ਦੀ,
ਇਹਦੇ ਮਗਰ ਦੋਸਤੋ ਸਾਹੀਵਾਲ ਵੱਛੀ ਆ, ਕਰੋ ਚੈੱਕ ਤੁਸੀਂ, ਨਾਲ ਹੀ ਬੱਧੀ ਵੱਛੀ ਦੀ।
ਵੱਛੀ ਬਹੁਤ ਵਧੀਆ ਵਾ।
ਠੀਕ ਹੈ ਜੀ।
ਹਾਂ, ਇਹ ਵੀ ਦੂਜੇ ਸੂਏ ਸੂਈ ਹੈ ਜੀ।
ਤੇ ਸੂਆ ਵੀਰ ਦੂਜਾ ਸੀ ਵੀ? ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਆਵੇ ਮੈਲਾ ਮਾਰਨ ਡਈ ਹਲੇ, ਲਿਬੜੀ ਉਤਰਾ ਹੀ, ਹਲੇ ਕੋਈ ਅੱਠ ਦਸ ਦਿਨ ਹੋ ਗਏ ਹੋਣਗੇ।
ਅੱਛਾ, ਠੀਕ ਹੈ ਜੀ। ਦੁੱਧ ਦਸ ਕਿਲੋ ਤਿਆਰ ਹੈ ਜੀ।
ਹਾਂ, ਇਹਨਾਂ ਦਸ ਤੋਂ ਬਾਰਾਂ, ਕੋਈ ਗਿਆਰਾਂ ਲਾ ਲੇ, ਕੋਈ ਬਾਰਾਂ ਲਾ ਲੇ, ਇੰਨਾ ਕੁ ਦੁੱਧ ਹੈਗਾ, ਦਸ ਤੋਂ ਬਾਹਰ ਹੀ ਹੋਊਗਾ।
ਦਸ ਤੋਂ ਬਾਰਾਂ ਕਿਲੋ। ਠੀਕ ਹੈ ਜੀ। ਲਿਓ ਕੱਢੀਏ ਬਾਹਰ ਨੂੰ।
ਦੁੱਧ ਪੰਦਰਾਂ ਸੋਲਾਂ ਕਿਲੋ ਕਰ ਜੂਗੀ, ਦੁੱਧ ਕਰਦੀ ਆਉਂਦੀ ਆ।
ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ,
ਦੁੱਧ ਦੋਸਤੋ ਪਸ਼ੂ ਜਦੋਂ ਮੈਲਾ ਮੂਲਾ ਮਾਰ ਕੇ ਹਟਦਾ ਉਦੋਂ ਦੁੱਧ ਦੋਸਤੋ ਵੱਧਦਾ ਪਸ਼ੂ ਦਾ। ਤੇ ਤੁਹਾਨੂੰ ਤੋੜ ਕੇ ਦੋਸਤੋ ਦਿਖਾ ਦਿੰਦੇ ਜ਼ਰੂਰ, ਇੱਕ ਵਾਰੀ ਚੈੱਕ ਕਰ ਲਿਓ। ਸਿੰਗ ਦੋਸਤੋ ਜ਼ਰੂਰ ਹੈਗਾ ਜੀ। ਗਾਂ ਦਾ ਬੱਚਾ ਵੀ ਇਹਨੇ ਵੱਛੀ ਦਿੱਤੀ ਹੈ ਬਹੁਤ ਸੋਹਣੀ।
ਸੁਣਾਓ, ਡਰੇ ਨਾ ਮਾੜਾ ਹਟਵਾ ਰਿਓ।
ਕੋਈ ਨਹੀਂ ਕੋਈ ਨਹੀਂ, ਮੈਂ ਪਿਛਾਂ ਹੀ
ਆ ਜਾ
ਆ। ਲਓ ਜੀ, ਕਰੋ ਚੈੱਕ। ਦਸ ਲੀਟਰ, ਦਸ ਤੋਂ ਬਾਰਾਂ ਲੀਟਰ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਹੋ ਜੇ। ਮੈਲਾ ਮਾਰਨਾ ਸ਼ੁਰੂ ਕੀਤਾ ਵਾ ਗਾਂ ਨੇ। ਲਿਓ ਜੀ,
ਵਿਖਾ ਦੋ ਲਾਗੋਂ, ਹੋਇਆ ਨੀ
ਲਿਓ ਜੀ, ਲੈ ਜਾਓ, ਲੈ ਜਾਓ।
ਰੱਖ ਲਿਆ, ਕੈਮਰੇ ਤੋਂ ਡਰਦੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਥਣ ਥੁਣ ਵਿਖਾਉਣੇ ਵਿਖਾ ਦਿਓ।
ਕੋਈ ਨਹੀਂ ਕੋਈ ਨਹੀਂ, ਬੰਨ ਕੇ ਵਿਖਾ ਦਿੰਦੇ।
ਹੋਇਆ ਇੱਥੇ ਹੀ ਆ, ਕਿਤੇ ਨਹੀਂ ਜਾਂਦੀ। ਭਰਾਓ
ਲਓ ਦੋਸਤੋ, ਥਣਾਂ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ ਦੀ।
ਹਾਂ ਜਾ।
ਹਾਂਜੀ ਵੀਰ, ਦੁੱਧ ਦਸ ਬਾਰਾਂ ਕਿਲੋ ਤਿਆਰ ਹੈ ਤੁਹਾਨੂੰ।
ਹੁਣ ਮੌਕੇ ਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਕੀ ਕਰਨਾ ਇਹਦਾ?
ਜੋ ਮੈਂ ਵਿਖਾਦਾ ਕਿੱਥੋਂ ਲੱਗੂ।
ਕੋਈ ਨਹੀਂ, ਕੋਈ ਨਹੀਂ।
ਮੁੱਲ ਤੇ ਵੀਰ ਜੀ ਇਹਦਾ ਵੀ ਬੱਤੀ ਹਜ਼ਾਰ ਹੀ ਆ।
ਹਾਂਜੀ।
ਦੁੱਧ ਪੰਦਰਾਂ ਸੋਲਾਂ ਕਿਲੋ ਇਹ ਭਰ ਦੂਗੀ, ਦੇ ਦੂਗੀ।
ਅੱਛਾ ਜੀ।
ਹਾਂਜੀ, ਕਿਉਂਕਿ ਦਸ ਤੋਂ ਬਾਰਾਂ ਕਿਲੋ ਹੁਣ ਵੀ ਦੁੱਧ ਦੇ ਥੱਲੇ ਹੈਗਾ ਵਾ।
ਹਾਂਜੀ।
ਤੇ ਮੁੱਲ ਇਹਦਾ ਬੱਤੀ ਹਜ਼ਾਰ ਕਰਦੇ, ਇਹ ਵੀ ਤੀਹ ਹਜ਼ਾਰ ਦੇਵਾਂਗੇ, ਹਜ਼ਾਰ ਚੋਂ ਛੋੜ ਕਰਦਾ ਤੀਹ ਚੋਂ।
ਤੇ ਮਾਨਤਨ ਕਿੰਨਾ ਚੋ ਸਕਦਾ ਨਾ? ਦੋਵਾਂ ਦਾ ਉਨੱਤੀ ਉਨੱਤੀ ਹਜ਼ਾਰ ਰੁਪਏ, ਅਠਵੰਜਾ ਹਜ਼ਾਰ ਰੁਪਏ ਦੋਵਾਂ ਦਾ।
ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਕਿਸੇ ਵੀਰ ਭਰਾ ਨੇ ਦੋਵੇਂ ਲੈਣੀਆਂ, ਉਸ ਹਿਸਾਬ ਨਾਲ ਕੋਈ ਨਹੀਂ ਕਰ ਲਾਂਗੇ ਮਾਨਤਾਨ ਜਿੱਦਾਂ ਵੀ।
ਠੀਕ ਹੈ ਜੀ।
ਕਿਸੇ ਨੇ ਕੱਲੀ ਕੱਲੀ ਲੈਣੀ ਤਾਂ ਵੀ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਕੁਆਲਿਟੀ ਦੋਸਤੋ ਮੈਂ ਤੁਹਾਨੂੰ ਨੇੜ ਤੋਂ ਦੀ ਚੈੱਕ ਕਰਵਾ ਦੇਣਾ। ਆ ਕਰੋ ਜੀ ਚੈੱਕ।
ਕਰਦਾ ਪੁਰਾਣਾ।
ਲਓ ਦੋਸਤੋ, ਕਰੋ ਚੈੱਕ। ਬਹੁਤ ਵਧੀਆ ਥਣ ਦੋਸਤੋ, ਹੱਥੀਂ ਚੁਆਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਇੱਕ।
ਥਣ ਭਾਂਡਾ ਵਾਲੇ ਟਾਈਮ ਤੁਹਾਨੂੰ ਪਤਾ ਦੁਪਹਿਰ ਦਾ, ਸ਼ਾਮਾਂ ਤੇ ਪੂਰਾ ਚੱਡਾ ਭਰ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰ ਲਓ ਚੈੱਕ ਜੀ। ਠੀਕ ਹੈ ਜੀ। ਦੋਵਾਂ ਗਾਵਾਂ ਦਾ ਦੋਸਤੋ ਮੁੱਲ ਆ ਵੀਰ ਨੇ ਸੇਮ ਹੀ ਰੱਖਿਆ, ਉਨੱਤੀ ਉਨੱਤੀ ਹਜ਼ਾਰ ਰੁਪਇਆ। ਤੇ ਜੇ ਕੋਈ ਵੀਰ ਜੋੜਾ ਖਰੀਦ ਕੇ ਖੜੂਗਾ ਤੇ ਉਹਦੇ ਵਿੱਚੋਂ ਵੀਰ ਕਹਿੰਦਾ ਵੀ ਬਣਦਾ ਤੰਦਾ ਜਿਹੜਾ ਮਾਨਤਾਨ ਹੋਰ ਹੋ ਜਾਊਗਾ।
ਆ ਵੀ ਵੇਖੋ ਵੀ ਮੈਲਾ ਮਾਰ ਕੇ ਵੀ ਹਟੀ ਆ।
ਗਾਵਾਂ ਦੋਸਤੋ ਦੋਵੇਂ ਚੰਗੀਆਂ ਜੀ। ਠੀਕ ਹੈ ਜੀ।
ਇਹਨੇ ਮੈਲਾ ਮਾਰਤਾ ਵਾ।
ਠੀਕ ਹੈ ਜੀ।
ਆ ਵੇਖ ਹਲੇ ਵੀ ਲਿਬੜੀ ਹੈਗੀ।
ਲੱਗੀ ਲੱਗੀ, ਹਾਂਜੀ ਹਾਂਜੀ। ਤੇ ਉਹ ਅਜੇ ਮੇਲਾ ਮਾਰਨ ਡਈ ਹੈ।
ਹਾਂਜੀ, ਬਾਕੀ ਉਹ ਮਾਰਨ ਰਹੀ ਆ।
ਠੀਕ ਹੈ ਜੀ।
ਦੁੱਧ ਇਹ ਵੀ ਬਾਰਾਂ ਕਿਲੋ ਤੇਰਾਂ ਕਿਲੋ ਚਵਾਊਗੀ। ਬਾਕੀ ਹਾਲੇ ਜਿੰਨਾ ਹੈਗਾ ਨੌ ਤੋਂ ਦਸ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਇਤਰੇ ਦਸ ਤੋਂ ਬਾਰਾਂ ਵਾ।
ਠੀਕ ਹੈ ਜੀ।
ਹਾਂ, ਕੋਈ ਜਾਵੇ ਕੋਈ ਤਸੱਲੀ ਆਪਣੇ ਘਰ ਕਰਕੇ ਫੇਰ ਖੜੇ।
ਠੀਕ ਹੈ, ਠੀਕ ਠੀਕ ਹੈ।
ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ, ਇੱਥੇ ਕੋਈ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ। ਦੋਵੇਂ ਪਸ਼ੂ ਦੋਸਤੋ ਤੁਹਾਨੂੰ ਦਿਖਾਏ, ਦੋਵੇਂ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।